ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ। ਅੱਜ ਤੁਹਾਨੂੰ ਆਪਾਂ ਦਰਸ਼ਨ ਕਰਵਾਵਾਂਗੇ ਜੀ ਬੀਬੀ ਵੀਰੋ ਜੀ ਦੇ ਆਨੰਦ ਕਾਰਜ ਸਥਾਨ। ਤੇ ਇੱਥੇ ਜਿਨ੍ਹਾਂ ਦੇ ਸੰਜੋਗ ਨਹੀਂ ਖੁੱਲ੍ਹ ਰਹੇ, ਵਿਆਹ ਨਹੀਂ ਹੋ ਰਹੇ, ਉਹ ਮੱਥਾ ਟੇਕਣ ਜਾਣ ਤਾਂ ਇਹ ਜਿਹੜੀ ਦਾਤ ਹੈ ਇਹ ਪੂਰੀ ਹੁੰਦੀ ਹੈ, ਅਰਦਾਸ, ਆਨੰਦ ਕਾਰਜ ਹੋ ਜਾਂਦੇ ਆ। ਇਹ ਤੁਹਾਨੂੰ ਪੂਰੀ ਵੀਡੀਓ ਜ਼ਰੂਰ ਸੁਣਿਓ, ਦੱਸਾਂਗੇ। ਬੀਬੀ ਵੀਰੋ ਜੀ ਕੌਣ ਸੀ, ਸਭ ਤੋਂ ਪਹਿਲਾਂ ਇਹ ਜਾਣ ਲਈਏ। ਬੀਬੀ ਵੀਰੋ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸੁਪੁੱਤਰੀ ਸਨ, ਪੰਜ ਭਰਾਵਾਂ ਦੀ ਇਕਲੌਤੀ ਭੈਣ, ਜਿਨ੍ਹਾਂ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਮਾਤਾ ਜੀ ਤੋਂ ਵਰ ਦੇ ਵਿੱਚ ਮੰਗਿਆ ਸੀ ਕਿ ਪੁੱਤਰੀ ਹੋਣੀ ਗ੍ਰਹਿਸਤ ਦੇ ਵਿੱਚ ਬਹੁਤ ਜ਼ਰੂਰੀ ਹੈ। ਤੇ ਬੀਬੀ ਵੀਰੋ ਜੀ ਦਾ ਵਿਆਹ ਕਾਰਜ ਜਦੋਂ ਕਰਨਾ ਸੀ, ਭਾਈ ਮੱਲੇ ਦੇ ਸੀਗੇ ਭਾਈ ਸਾਧੂ ਜੀ, ਉਹਨਾਂ ਦੇ ਨਾਲ ਗੁਰੂ ਸਾਹਿਬ ਨੇ ਸੰਗਤ ਦੇ ਵਿੱਚੋਂ ਹੀ ਚੁਣ ਕੇ ਉਹਨਾਂ ਦਾ ਰਿਸ਼ਤਾ ਕੀਤਾ ਸੀ। ਤੇ ਉਹ ਵਿਚਾਰੇ ਕਹਿੰਦੇ ਸਨ ਵੀ ਅਸੀਂ ਤਾਂ ਬੜੇ ਗਰੀਬ ਹਾਂ, ਤੇ ਗੁਰੂ ਸਾਹਿਬ ਕਹਿੰਦੇ ਸੀ, ਨਹੀਂ, ਅਮੀਰ ਸਿਰਫ ਪਰਮਾਤਮਾ ਹੈ, ਇੱਥੇ ਅਸੀਂ ਵੀ ਗਰੀਬ ਹਾਂ, ਸਾਰੇ ਗਰੀਬ ਹੀ ਨੇ। ਤਾਂ ਉਹਨਾਂ ਨੇ ਕਿਹਾ ਕਿ ਅਸੀਂ ਗੁਣ ਦੇਖ ਕੇ ਰਿਸ਼ਤਾ ਕਰ ਰਹੇ ਹਾਂ। ਮਾਤਾ ਦਮੋਦਰੀ ਜੀ ਨੇ ਥੋੜ੍ਹਾ ਜਿਹਾ ਸ਼ੰਕਾ ਪ੍ਰਗਟ ਕੀਤਾ ਤਾਂ ਗੁਰੂ ਸਾਹਿਬ ਨੇ ਉਹਨਾਂ ਨੂੰ ਕਿਹਾ, ਸਮਝਾਇਆ ਕਿ ਨਹੀਂ, ਇਹ ਗੋਦੀ ਦਾ ਲਾਲ ਹੈ, ਭਾਵੇਂ ਹੀਰਾ ਹੈ, ਤੁਸੀਂ ਕੱਪੜੇ ਨਾ ਵੇਖੋ, ਇਹਦੇ ਗੁਣ ਵੇਖੋ। ਤੇ ਜਦੋਂ ਵਿਆਹ ਰੱਖਿਆ ਗਿਆ ਅੰਮ੍ਰਿਤਸਰ ਸਾਹਿਬ, ਤਾਂ ਕਾਬਲ ਤੋਂ ਸੰਗਤ ਆਈ ਤਾਂ ਗੁਰੂ ਸਾਹਿਬ ਨੇ ਕਿਹਾ ਵੀ ਜਿਵੇਂ ਆਪਾਂ ਰਿਸ਼ਤੇਦਾਰੀਆਂ 'ਚ ਜਾਂਦੇ ਹਾਂ ਵਿਆਹ ਤੇ, ਸੰਗਤਾਂ ਗੁਰੂ ਸਾਹਿਬ ਦੇ ਆਉਂਦੀਆਂ ਸਨ, ਕਹਿੰਦੇ ਵੀ ਤੁਸੀਂ ਘਰ ਜਾ ਕੇ ਕੁਛ ਨਾ ਕੁਛ ਛਕੋ ਤੇ ਫਿਰ ਆਪਾਂ ਮਿਲਦੇ ਹਾਂ। ਤਾਂ ਮਾਤਾ ਜੀ ਕਹਿੰਦੇ ਕਿ ਨਹੀਂ ਜੀ, ਇਹ ਮਠਿਆਈ ਤਾਂ, ਸਹਿਜ ਸੁਭਾਈ ਉਹਨਾਂ ਨੇ ਕਹਿ ਦਿੱਤਾ ਕਿ ਇਹ ਤਾਂ ਬਰਾਤ ਵਾਸਤੇ ਹੈ। ਤਾਂ ਉਹ ਵਾਪਸ ਆ ਗਏ ਤੇ ਗੁਰੂ ਸਾਹਿਬ ਕਹਿੰਦੇ ਵੀ ਛਕ ਲਿਆ ਕੁਛ? ਕਹਿੰਦੇ ਜੀ ਨਹੀਂ। ਮਾਤਾ ਜੀ ਕਹਿੰਦੇ ਇਹ ਮਠਿਆਈ ਜਿਹੜੀ ਬਣੀ ਹੈ ਬਰਾਤ ਲਈ ਬਣਾਈ ਹੈ। ਤੇ ਗੁਰੂ ਸਾਹਿਬ ਕਹਿੰਦੇ ਜੇ ਗੁਰੂ ਦੀ, ਸੁਭਾਵਿਕ ਹੀ ਉਹਨਾਂ ਦੇ ਮੂੰਹ ਤੋਂ ਨਿਕਲਿਆ, ਜੇ ਗੁਰੂ ਦੀ ਸੰਗਤ ਨਹੀਂ ਛਕੇਗੀ ਤਾਂ ਫਿਰ ਤੁਰਕ ਛਕਣਗੇ। ਤੇ ਉਹੀ ਗੱਲ ਹੋ ਗਈ ਜੀ, ਬਹਾਨਾ ਬਣ ਗਿਆ। ਸਿੱਖ ਸੰਗਤਾਂ ਸ਼ਿਕਾਰ ਖੇਡਣ ਗਈਆਂ ਤੇ ਉਹਨਾਂ ਦਾ ਬਾਜ ਮੁਗਲਾਂ ਦਾ ਫੜ ਲਿਆ ਤੇ ਇੱਥੋਂ ਜੀ ਲੜਾਈ ਸ਼ੁਰੂ ਹੋ ਗਈ। ਤੇ ਉਹਨਾਂ ਨੇ, ਤੁਰਕਾਂ ਨੇ ਚੜ੍ਹਾਈ ਕਰ ਦਿੱਤੀ। ਤੇ ਫਿਰ ਭਾਈ ਲੰਗਾਹ ਜੀ ਨੇ ਮੌਕੇ ਦੇ ਤਕਾਜ਼ੇ ਨੂੰ ਵੇਖ ਕੇ ਕਿਹਾ ਕਿ ਝਬਾਲ ਵਿਖੇ ਮੇਰੀ ਹਵੇਲੀ ਹੈ ਤੇ ਉੱਥੇ ਆਪਾਂ ਆਨੰਦ ਕਾਰਜ ਕਰਦੇ ਹਾਂ ਬੀਬੀ ਵੀਰੋ ਜੀ ਦੇ। ਤੇ ਇੱਥੇ ਫਿਰ 26 ਜੇਠ ਨੂੰ ਝਬਾਲ ਵਿਖੇ ਭਾਈ ਲੰਗਾਹ ਜੀ ਦੀ ਹਵੇਲੀ ਦੇ ਵਿੱਚ ਆਨੰਦ ਕਾਰਜ ਕੀਤੇ ਗਏ ਸਨ। ਤੇ ਗੁਰੂ ਸਾਹਿਬ ਨੇ ਖੁਸ਼ ਹੋ ਕੇ ਉਹਨਾਂ ਦੇ ਆਨੰਦ ਕਾਰਜਾਂ ਵਾਲੇ ਦਿਨ ਵਰ ਦਿੱਤਾ ਸੀ ਕਿ ਜਿਹੜੇ ਬੱਚੇ ਬੱਚੀਆਂ ਦੇ ਸੰਜੋਗ ਨਹੀਂ ਖੁੱਲ੍ਹ ਰਹੇ ਹੋਣਗੇ, ਕੋਈ ਅੜਚਣ ਆ ਰਹੀ ਹੋਵੇਗੀ ਵਿਆਹ ਕਾਰਜਾਂ ਦੇ ਵਿੱਚ, ਜੇ ਉਹ ਇੱਥੇ ਆ ਕੇ ਸ਼ਰਧਾ ਨਾਲ ਮੱਥਾ ਟੇਕੇਗਾ, ਅਰਦਾਸ ਕਰਵਾਏਗਾ, ਤਾਂ ਉਹਨਾਂ ਦਾ ਜਿਹੜਾ ਇਹ ਵਿਆਹ ਦਾ ਕਾਰਜ ਆ, ਉਹ ਜ਼ਰੂਰ ਸਫਲ ਹੋਵੇਗਾ। ਤੇ ਅੱਜ ਵੀ ਇੱਥੇ ਮੰਨਤਾ ਹੈ ਜੀ ਬਹੁਤ। ਅਸੀਂ ਗਏ ਸੀਗੇ ਤੇ ਮੈਂ ਸੋਚਿਆ ਤੁਹਾਨੂੰ ਵੀ ਸਾਰਿਆਂ ਨੂੰ ਦਰਸ਼ਨ ਕਰਵਾਏ ਜਾਣ, ਨਾਲੇ ਇਤਿਹਾਸ ਬਾਰੇ ਦੱਸਿਆ ਜਾਵੇ। ਇਹ ਬਿਲਕੁਲ ਬਾਬਾ ਬੁੱਢਾ ਸਾਹਿਬ ਜੀ ਦੇ ਨੇੜੇ ਆ, ਬੀੜ ਬਾਬਾ ਬੁੱਢਾ ਸਾਹਿਬ ਝਬਾਲ। ਉੱਥੋਂ 5 ਕੁ ਕਿਲੋਮੀਟਰ ਹੋਏਗਾ ਜੀ। ਤੁਸੀਂ ਉੱਥੇ ਜਾ ਕੇ ਪਤਾ ਕਰ ਸਕਦੇ ਹੋ। ਝਬਾਲ ਸ਼ਹਿਰ ਦੇ ਵਿੱਚ ਹੀ ਗੁਰਦੁਆਰਾ ਸਾਹਿਬ ਬੀਬੀ ਵੀਰੋ ਜੀ, ਮਾਤਾ ਭਾਗੋ ਜੀ ਜਨਮ ਸਥਾਨ, ਦੋਵੇਂ ਗੁਰਦੁਆਰਾ ਸਾਹਿਬ ਇਕੱਠੇ ਨੇ, ਕਿਉਂਕਿ ਜਿਹੜੀ ਮਾਤਾ ਭਾਗੋ ਜੀ ਸੀਗੇ, ਉਹ ਭਾਈ ਲੰਗਾਹ ਜੀ ਦੇ ਪੋਤੀ ਸਨ ਤੇ ਭਾਈ ਲੰਗਾਹ ਦੀ ਹਵੇਲੀ ਦੇ ਵਿੱਚ ਇਹਨਾਂ ਦਾ ਆਨੰਦ ਕਾਰਜ ਜਿਹੜਾ ਬੀਬੀ ਵੀਰੋ ਜੀ ਦਾ ਹੋਇਆ। ਤੇ ਉੱਥੇ ਪੁਰਾਤਨ ਖੂਹ ਵੀ ਇੱਕ ਖੜਾ, ਤੁਸੀਂ ਪਿੱਛੇ ਵੀਡੀਓ ਦੇ ਵਿੱਚ ਦੇਖਿਆ। ਤਾਂ ਉਹ ਕੀ ਹੈ ਵੀ ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ, ਉਹਨਾਂ ਨੇ ਬਹਾਨਾ ਮਤਲਬ ਕੋਈ ਬਣਿਆ ਤੇ ਕਿਸ ਤਰ੍ਹਾਂ ਉਹਨਾਂ ਨੇ ਬਖਸ਼ਿਸ਼ਾਂ ਕੀਤੀਆਂ। ਜਿਨ੍ਹਾਂ ਦੇ ਵਿਆਹ ਨਹੀਂ ਹੋ ਰਹੇ, ਉਹ ਜ਼ਰੂਰ ਉੱਥੇ ਜਾਓ, ਅਰਦਾਸ ਕਰਾਓ। ਉੱਥੇ ਸੂਟ ਜਿਹੜੇ ਪਹਿਨਣ ਵਾਲੇ ਕੱਪੜੇ ਆ, ਉਹ ਇੱਕ ਬੀਬੀ ਦਾ, ਮਾਈ ਦਾ, ਇੱਕ ਭਾਈ ਦਾ, ਉਹ ਚੜਾਏ ਜਾਂਦੇ ਨੇ ਤੇ ਬਾਕੀ ਉੱਥੇ ਬਾਬਾ ਜੀ ਜਿਹੜੇ ਬੈਠੇ ਹੁੰਦੇ, ਉਹ ਦੱਸ ਦਿੰਦੇ ਆ ਸਾਰਾ ਕੁਝ। ਤੇ ਬਹੁਤ ਦੁਨੀਆ ਕਹਿੰਦੀ ਆ ਕਿ ਸਾਡੇ ਕਾਰਜ ਉੱਥੋਂ ਸਫਲ ਹੋਏ ਆ। ਪਰਮਾਤਮਾ ਕਰੇ ਸਭ ਤੇ ਮਿਹਰ ਭਰਿਆ ਹੱਥ ਰੱਖੇ। ਤੇ ਐਡਰੈਸ ਮੈਂ ਤੁਹਾਨੂੰ ਦੱਸ ਦਿੱਤਾ ਜੀ। ਧੰਨਵਾਦ ਜੀ।